ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਸਾਡੇ ਸ਼ਹਿਰ ਗੜ੍ਹਦੀਵਾਲਾ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਆ। ਤੁਸੀਂ ਵੀਡੀਓ ਦੇਖ ਸਕਦੇ ਆ, ਜਿਹਦੇ ਵਿੱਚ ਇੱਕ ਦੋ ਨੌਜਵਾਨ ਸਖੇ ਭਰਾ ਜਿਹੜੇ ਉਹ ਆ ਰਹੇ ਸੀ ਤੇ ਪਿੱਛਿਓਂ ਕਿਵੇਂ ਟਰੱਕ ਵਾਲੇ ਨੇ ਬਿਲਕੁਲ ਵੀ ਨਹੀਂ ਦੇਖਿਆ ਤੇ ਉਹਨੂੰ ਜਿਹੜੇ ਮੋਹਰਲੇ ਨੇ ਬ੍ਰੇਕ ਮਾਰੀ ਤਾਂ ਪਿਛਲੇ ਨੇ ਦੇਖਿਆ ਨਹੀਂ ਤਾਂ ਉੱਪਰ ਦੋਨਾਂ ਨੌਜਵਾਨਾਂ ਦੇ ਉੱਪਰ ਗੱਡੀ ਚਾੜ੍ਹ ਦਿੱਤੀ। ਸਵੇਰੇ ਸਾਡੀ ਟੀਮ ਨੂੰ ਜਦੋਂ ਕਾਲ ਆਈ Baba Deep Singh Sewa Dal ਜਥੇਬੰਦੀ ਨੂੰ, ਤੇ ਇੱਕ ਨੌਜਵਾਨ ਦੀ ਤਾਂ ਮੌਕੇ ਤੇ ਡੈਥ ਹੋ ਗਈ, ਦੂਜੇ ਨੂੰ ਜਿਵੇਂ ਐਂਬੂਲੈਂਸ ਦੇ ਵਿੱਚ ਪਾ ਕੇ ਤਾਂ ਦਸੂਹੇ ਲੈ ਕੇ ਗਏ ਤੇ ਉੱਥੋਂ ਜਿਹੜਾ ਉਹਨੂੰ ਜਵਾਬ ਦੇ ਦਿੱਤਾ ਗਿਆ ਤੇ ਹੁਣ ਸਾਡੀ ਟੀਮ ਪੀਜੀਆਈ ਦੇ ਵਿੱਚ ਉਹਦਾ ਇਲਾਜ ਕਰਵਾ ਰਹੀ ਆ, ਪਰ ਬਹੁਤ ਹੀ ਜ਼ਿਆਦਾ ਉਹ ਵੀ ਸੀਰੀਅਸ ਆ, ਲੱਤ ਕੱਟਣੀ ਪੈ ਸਕਦੀ ਆ ਡਾਕਟਰਾਂ ਨੇ ਕਿਹਾ, ਪਰ ਇਲਾਜ ਦੇ ਅਧੀਨ ਆ। ਇੱਕ ਗਰੀਬ ਪਰਿਵਾਰ, ਇੱਕ ਪ੍ਰਾਈਵੇਟ ਠੇਕੇਦਾਰ ਤੋਂ ਦਿਹਾੜੀਦਾਰ ਕਰਨੇ ਵਾਲੇ ਦੋਨੇ ਨੌਜਵਾਨ ਸੀ, ਇਹੀ ਕਮਾਉਣੇ ਵਾਲੇ ਸੀਗੇ ਤੇ ਬਹੁਤ ਬੁਰੇ ਹਾਲ ਆ ਪਰਿਵਾਰ ਦੇ ਇਸ ਟਾਈਮ। ਸਾਡੇ ਇਲਾਕੇ 'ਚ ਬੜੀ ਸੋਗ ਦੀ ਲਹਿਰ ਆ ਤੇ ਹੁਣ ਜਿਹੜਾ ਇਹਨਾਂ ਵਿਚਾਰਿਆਂ ਤੋਂ ਕੋਈ ਖਰਚਾ ਵੀ ਹੈ ਨਹੀਂਗਾ ਤੇ ਸਵੇਰ ਦੀ ਸਾਡੀ ਟੀਮ ਦੇ ਮੈਂਬਰ ਜਥੇਬੰਦੀ ਦੇ ਲੱਗੇ ਹੋਏ ਆ ਤੇ ਗੁਰੂ ਸਾਹਿਬ ਅਰਦਾਸ ਬੇਨਤੀ ਜ਼ਰੂਰ ਕਰਿਓ, ਜਲਦੀ ਇਹ ਬੱਚੇ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ, ਜਿਹੜਾ ਬੱਚਾ ਠੀਕ ਹੋ ਕੇ ਆਪਣੇ ਪਰਿਵਾਰ ਕੋਲ ਆਵੇ। ਅਰਦਾਸ ਬੇਨਤੀ ਜ਼ਰੂਰ ਕਰਿਓ ਇਸ ਪਰਿਵਾਰ ਦੇ ਲਈ। ਇੱਕ ਬੱਚੇ ਦੀ ਹੁਣ ਸਵੇਰੇ ਜਿਹੜਾ ਸੰਸਕਾਰ ਕੀਤਾ ਜਾਊਗਾ।